ਬੰਦੇ ਨੂੰ ਬੰਦਾ ਖਾਂਦਾ ਸੀ ਤੇ ਅਤ ਜ਼ੁਲਮ ਦੀ ਹੋਈ ਸੀ। ਇਹ ਉਦੋਂ ਦੀ ਘਟਨਾ ਜਦੋਂ ਉਹਨਾਂ ਨੂੰ ਸੰਸਾਰ ਤੇ ਆਉਣਾ ਪਿਆ। ਕਿਉਂ ਆਏ? ਆਪਣੇ ਆਪਣਿਆਂ ਤੋਂ ਵੈਰੀ ਹੋ ਗਏ, ਬੰਦੇ ਨੂੰ ਬੰਦਾ ਖਾਣ ਲੱਗ ਗਿਆ। ਫਿਰ ਕਾਂਸ਼ੀ ਦੇ ਵਿੱਚ ਘਰ ਤੁਸਾਂ ਨੇ, ਫਿਰ ਕਾਂਸ਼ੀ ਦੇ ਵਿੱਚ ਘਰ ਸਤਿਗੁਰ ਜੀ ਅਵਤਾਰ ਤੁਸਾਂ ਨੇ ਧਾਰਿਆ ਏ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਹਾਂ, ਸੂਰਜ ਤੋਂ ਤਿੱਖਾ ਤੇਜ ਤੇਰਾ, ਸਾਰੇ ਜੱਗ ਵਿੱਚ ਐਸਾ ਨੂਰ ਹੋਇਆ। ਸੂਰਜ ਤੋਂ ਤਿੱਖਾ ਤੇਜ ਤੇਰਾ, ਸਾਰੇ ਜੱਗ ਵਿੱਚ ਐਸਾ ਨੂਰ ਹੋਇਆ। ਪਾਪਾਂ ਦੀ ਬੀਜੀ ਕੰਬ ਗਈ ਸੀ, ਭੈ ਭਰਮ ਹਨੇਰਾ ਦੂਰ ਹੋਇਆ। ਤੁਸਾਂ ਕੌਮ ਨੂੰ ਉੱਚਾ ਚੁੱਕਣ ਲਈ, ਤੁਸਾਂ ਸਾਨੂੰ ਉੱਚਾ ਚੁੱਕਣ ਲਈ ਰੰਬੀਆਂ ਨਾਲ ਮੋਢੇ ਪਾੜੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਤੁਸਾਂ ਅੰਮ੍ਰਿਤ ਦੇ ਕੇ ਕੁੰਡੀ ਚੋਂ ਮੀਰਾਂ ਦੇ ਲੇਖ ਜਗਾ ਦਿੱਤੇ, ਚਾਲਾਂ ਨੂੰ ਝਾਲਰ ਲਾ ਦਿੱਤੀ, ਰਾਣੇ ਜੇ ਰਸਤੇ ਪਾ ਦਿੱਤੇ। ਕੁੰਡੀ ਚੋਂ ਮੀਰਾਂ ਦੇ ਲੇਖ ਜਗਾ ਦਿੱਤੇ, ਚਾਲਾਂ ਨੂੰ ਝਾਲਰ ਲਾ ਦਿੱਤੀ, ਰਾਣੇ ਜੇ ਰਸਤੇ ਪਾ ਦਿੱਤੇ। ਇਸ ਭਵ ਸਾਗਰ ਵਿੱਚ ਭਟਕ ਰਹੇ, ਇਸ ਭਵ ਸਾਗਰ ਵਿੱਚ ਭਟਕ ਰਹੇ, ਤੁਸਾਂ ਲੱਖਾਂ ਪਾਪੀ ਤਾਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਜਿੰਨਾ ਚਿਰ ਦੁਨੀਆ ਵਸਦੀ ਹੈ, ਰਹੂ ਹਰ ਕੋਈ ਲੈਂਦਾ ਨਾਮ ਤੁਹਾਡਾ। ਜਿੰਨਾ ਚਿਰ ਦੁਨੀਆ ਵਸਦੀ ਹੈ, ਰਹੂ ਹਰ ਕੋਈ ਲੈਂਦਾ ਨਾਮ ਤੁਹਾਡਾ। ਜੋ ਸੋਤੇ ਵਾਲਾ ਹੈ, ਰਹੂ ਸਾਰੀ ਉਮਰ ਗੁਲਾਮ ਤੇਰਾ। ਅੱਜ ਦੂਰ ਦੂਰ ਤੋਂ ਆ ਸੰਗਤਾਂ, ਅੱਜ ਦੂਰ ਦੂਰ ਤੋਂ ਆ ਸੰਗਤਾਂ ਤੇਰੇ ਆਣ ਡਿਗੇ ਦਰਬਾਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਰਵਿਦਾਸ ਗੁਰੂ ਤੇਰੇ
ਧੰਨ ਸ਼ਕਤੀ,
ਤੇਰੇ ਕੌਤਕ ਅਜਬ ਨਿਆਰੇ ਨੇ। ਤੁਸਾਂ ਗੰਢ ਲਏ ਤੱਕ ਪਾਣੀ ਵਿੱਚ ਪੱਥਰ ਤਾਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਤੇਰੇ ਕੌਤਕ ਅਜਬ ਨਿਆਰੇ ਨੇ। ਤੇਰੇ ਕੌਤਕ ਅਜਬ ਨਿਆਰੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਰਵਿਦਾਸ ਗੁਰੂ ਤੇਰੀ ਧੰਨ ਸ਼ਕਤੀ, ਤੇਰੇ ਕੌਤਕ ਅਜਬ ਨਿਆਰੇ ਨੇ। ਤੁਸਾਂ ਗੰਢ ਲਏ ਤਕਦੀਰਾਂ ਨੂੰ, ਪਾਣੀ ਵਿੱਚ ਪੱਥਰ ਤਾਰੇ, ਕੌਤਕ ਅਜਬ ਨਿਆਰੇ ਨੇ। ਬੰਦੇ ਨੂੰ ਬੰਦਾ ਖਾਂਦਾ ਸੀ ਤੇ ਅਤ ਜ਼ੁਲਮ ਦੀ ਹੋਈ ਸੀ। ਅੰਬਰ ਦਾ ਸੀਨਾ ਪਾਟ ਗਿਆ, ਧਰਤੀ ਵੀ ਭੁੱਬੀ ਰੋਈ ਸੀ। ਬੰਦੇ ਨੂੰ ਬੰਦਾ ਖਾਂਦਾ ਸੀ ਤੇ ਅਤ ਜ਼ੁਲਮ ਦੀ ਹੋਈ ਸੀ। ਇਹ ਉਦੋਂ ਦੀ ਘਟਨਾ ਜਦੋਂ ਉਹਨਾਂ ਨੂੰ ਸੰਸਾਰ ਤੇ ਆਉਣਾ ਪਿਆ। ਕਿਉਂ ਆਏ?